ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿਗੋਬਿੰਦ ਸੁਭ ਸੁਮਤਿ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਤਰੋ ਤਰਾ ਕਰ ਪੁਨ ਪੁਨ ਸੀਸਾ, ਵਾਹਿਗੁਰੂ। ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਜੁਗਲ ਚਰਨ ਮਮ ਬੰਦਨਾ, ਘਰ ਬਾਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜਿਹ ਜਾਣਈ, ਸੋ ਹੈ ਖਾਲਸ ਦੇਵ। ਬ੍ਰਹਮੈ ਮੋਹ ਮੈ ਤਸ ਮਹਿ, ਰੰਚਕ ਨਾਹਿ ਨ ਖੇਵ। ਮੂਕ ਉਚਰੈ ਸਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਕਾਲ ਟੇਕਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਨ ਸਕੈ ਮਹਿਮਾਨ ਜੋ ਤਿਹਾਰ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਅੰਗਦ ਅਰਵਿੰਦ ਪਦ ਅਨੰਦ ਕੰਦ ਮੁਕੰਦ। ਧਰ ਪਰ ਧਰ ਸਿਰ ਨਮਹਿ ਕਰ ਸ਼ਰਨ ਹਰਨ ਦੁਖ ਦੁੰਦ। ਸ੍ਰੀ ਅੰਗਦ ਅਰਵਿੰਦ ਪਦ ਅਨੰਦ ਕੰਦ ਮੁਕੰਦ। ਧਰ ਪਰ ਧਰ ਸਿਰ ਨਮਹਿ ਕਰ ਸ਼ਰਨ ਹਰਨ ਦੁਖ ਕੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ 10 ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਦੇ ਇਸ ਪਾਵਨ ਮੁਕਾਮ ਤੇ ਆਪ ਸਰਬੱਤ ਮਾਈ ਭਾਈ ਗੁਰੂ ਕੀਆਂ ਸੰਗਤਾਂ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਹਾਜ਼ਰੀਆਂ ਭਰ ਮਿਲੇ ਹੋਏ ਮਨੁੱਖਾ ਜੀਵਨ ਨੂੰ ਸਫਲ ਬਣਾ ਰਹੇ, ਵੱਡੇ ਭਾਗ ਆਪ ਜੀ ਦੇ, ਜੋ ਨਿਤਾ ਪ੍ਰਤੀ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਹਾਜ਼ਰ ਹੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰ ਰਹੇ। ਪਿਛਲੇ ਪ੍ਰਸੰਗ ਅੰਦਰ ਆਪ ਜੀ ਨੇ ਸਰਵਣ ਕੀਤਾ ਹੈ ਕਿ ਜਿਸ ਵੇਲੇ ਉਹ 20 ਰੁਪਈਏ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਸੰਤਾਂ ਸਾਧੂਆਂ ਦੇ ਅੱਗੇ ਰੱਖ ਨਮਸਕਾਰ ਕੀਤੀ ਤੇ ਆਖਣਾ ਕੀਤਾ ਕਿ ਆਹ ਲਓ ਮਾਇਆ ਤੇ ਰਸਤ ਬਸਤ ਲਿਆ, ਲੰਗਰ ਪ੍ਰਸ਼ਾਦ ਤਿਆਰ ਕਰਕੇ ਤੇ ਸਾਰੇ ਸੰਤ ਸਾਧੂ ਆਪ ਜੀ ਛਕ ਲਓ।
ਤੇ ਉਸ ਵੇਲੇ ਮਹੰਤ ਜੀ ਸੰਤ ਰੇਨ ਜੀ ਅੱਗੋਂ ਬੋਲੇ, ਕਹਿਣ ਲੱਗੇ, ਭਾਈ ਸਾਨੂੰ ਜੇਕਰ ਤੁਸੀਂ ਸੇਵਾ ਕਰਨੀ ਹੈ ਤੇ ਮਾਇਆ ਨਾ ਦਿਓ, ਰਸਤ ਬਸਤ ਲਿਆ ਦਿਓ, ਜਿਹਦੇ ਕਰਕੇ ਆ ਸਾਧੂ ਲੰਗਰ ਬਣਾ ਲੈਣਗੇ ਤੇ ਪੇਟ ਭਰ ਲੈਣਗੇ, ਛਕ ਲੈਣਗੇ। ਉਸ ਵੇਲੇ ਮਹਾਰਾਜ ਉਹ 20 ਰੁਪਈਏ ਲੈ ਕਰਕੇ ਚੂਹੜਕਾਣੇ ਮੰਡੀ 'ਚ ਗਏ। ਜਾ ਕਰਕੇ 5 ਰੁਪਈਆਂ ਦਾ ਆਟਾ, 5 ਰੁਪਈਏ ਦੇ ਚਾਵਲ, 3 ਰੁਪਈਏ ਦੀ ਚੀਨੀ ਖੰਡ ਲਈ ਹੈ, 3 ਰੁਪਈਆਂ ਦਾ ਘਿਓ ਖਰੀਦਿਆ ਹੈ ਤੇ 3 ਰੁਪਈਆਂ ਦਾ ਦੁੱਧ ਖਰੀਦਿਆ। 1 ਰੁਪਈਆ ਇਹ ਸਾਰਾ ਰਾਸ਼ਨ ਢੋਣ ਵਾਲੇ ਨੂੰ ਦਿੱਤਾ, ਬਈ ਭਾਈ ਆ ਸਮਾਨ ਲੱਦ ਲਓ ਤੇ ਲਿਜਾ ਕਰਕੇ ਆਓ ਸਾਡੇ ਨਾਲ ਸੰਤਾਂ ਸਾਧੂਆਂ ਦੇ ਆਸ਼ਰਮ 'ਚ ਦੇਣਾ। ਲਿਆ ਕਰਕੇ ਉਹ ਰਸਤ ਬਸਤ ਦਿੱਤੀ ਹੈ। ਤੇ ਸੰਤ ਜੀ ਨੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਦੋਂ ਆਏ, ਲੈ ਕਰਕੇ ਆਖਣਾ ਕੀਤਾ ਸਤਿਗੁਰਾਂ ਨੇ ਵੀ ਲੰਗਰ ਬਣਾਓ ਤੇ ਛਕੋ। ਉਹ ਮਹਾਤਮਾ ਕਹਿਣ ਲੱਗੇ ਵੀ ਠੀਕ ਹੈ, ਹੁਣ ਆਪੇ ਸਾਧੂ ਬਣਾ ਕੇ ਛਕ ਲੈਣਗੇ, ਤੁਸੀਂ ਜਾਓ। ਇੱਥੋਂ ਦੀ ਫਿਰ ਮਹਾਰਾਜ ਹੁਣ ਵਾਪਸ ਆਪਣੇ ਘਰ ਨੂੰ ਚੱਲਣਗੇ। ਆਓ ਜੀ ਅੱਗੇ ਦਾ ਇਤਿਹਾਸ ਸਰਵਣ ਕਰੋ, ਚਿੱਤ ਬਿਰਤੀਆਂ ਨੂੰ ਕਰੋ ਇਕਾਗਰ, ਪਾਤਸ਼ਾਹ ਦੇ ਚਰਨਾਂ ਦਾ ਧਿਆਨ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੋਹਰਾ। ਸ਼੍ਰੀ ਅੰਗਦ ਅਰਬਿੰਦ ਪਦ ਆਨੰਦ ਕੰਦ ਮੁਕੰਦ।
ਭਾਈ ਸਾਹਿਬ ਭਾਈ ਬਾਲਾ ਜੀ ਕਹਿੰਦੇ, ਧੰਨ ਗੁਰੂ ਅੰਗਦ ਸਾਹਿਬ ਜੀਓ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੇ ਸੋਹਣੇ ਚਰਨ ਕਮਲ ਕਹਿੰਦੇ ਵੀ ਸਾਰੇ ਆਨੰਦ ਦੇਣ ਵਾਲੇ, ਮੁਕਤੀ ਦੇਣ ਵਾਲੇ ਹਨ।
ਧਰ ਪਰ ਧਰ ਸਿਰ ਨਮਹਿ ਕਰ ਸ਼ਰਨ ਹਰਨ ਦੁਖ ਦੁੰਦ।
ਤੇ ਭਾਵਨਾ ਸਹਿਤ ਜਿਹੜਾ ਉਹਨਾਂ ਨੂੰ ਨਮਸਕਾਰ ਕਰਦਾ ਹੈ, ਕਹਿੰਦੇ ਉਹਨਾਂ ਦੇ ਸਾਰੇ ਦੁੱਖ ਦੂਰ ਹੁੰਦੇ ਨੇ। ਅਸੀਂ ਵੀ ਇਹਨਾਂ ਨੂੰ ਸੀਸ ਧਰ ਕੇ ਜ਼ਮੀਨ ਦੇ ਉੱਤੇ, ਧਰਤੀ ਦੇ ਉੱਤੇ ਨਮਸਕਾਰ ਕਰਦੇ ਹਾਂ।
ਸ਼੍ਰੀ ਬਾਲਾ ਸੁੰਦਰ ਵਾਚ। ਚੌਪਈ। ਜਬ ਹਮ ਗਮਨੇ ਤਿਨ ਕੋ ਤਿਆਗੀ।
ਕਹਿਣ ਲੱਗੇ ਭਾਈ ਬਾਲਾ ਸਾਹਿਬ ਜੀ ਮਹਾਰਾਜ ਗੁਰੂ ਅੰਗਦ ਸਾਹਿਬ ਕਹਿੰਦੇ, ਪਾਤਸ਼ਾਹ ਜੀਓ, ਜਿਸ ਵੇਲੇ ਅਸੀਂ ਉਹਨਾਂ ਸੰਤਾਂ ਦੇ ਕੋਲੋਂ ਦੀ ਵਾਪਸ ਚੱਲੇ, ਉਹ ਰਸਤ ਬਸਤ ਰਾਸ਼ਨ ਦੇ ਕਰਕੇ,
ਬੋਲੇ ਸੰਤ ਗਿਰਾ ਅਨੁਰਾਗੀ।
ਉਸ ਵੇਲੇ ਬੜੇ ਪ੍ਰੇਮ ਦੀ ਬਾਣੀ ਉਹ ਸੰਤ ਮਹਾਤਮਾ ਆਪਸ ਦੇ ਵਿੱਚ ਜੋ ਬੋਲੇ।
ਆਰਬਲਾ ਲਘੁ ਬਾਲ ਸੁਚਾਲੀ।
ਉਹ ਕਹਿੰਦੇ ਆਰਬਲਾ ਜਿਹੜੀ ਹੈ ਇਹਨਾਂ ਦੀ ਬੜੀ ਛੋਟੀ ਹੈ, ਹਲੇ ਬੱਚੇ ਨੇ।
ਗਿਰਾ ਵਿਰਾਗ ਭਗਤ ਫਲਸਾਲੀ।
ਜਿਹੜੀ ਇਹਨਾਂ ਦੀ ਬਾਣੀ ਹੈ ਉਹ ਵੈਰਾਗ ਤੇ ਭਗਤੀ ਦੇ ਵਿੱਚ ਮਿਲੀ ਹੋਈ ਬਾਣੀ ਹੈ।
ਤੁਮ ਸੋ ਆਨ ਕੀਨ ਭਾਉ।
ਉਹਨਾਂ ਨੇ ਵੇਖੋ ਨਾ ਮਹਾਤਮਾ ਜੀ ਤੁਹਾਡੇ ਨਾਲ ਕਿੰਨਾ ਪ੍ਰੇਮ ਕੀਤਾ, ਕਿੰਨੇ ਵਧੀਆ ਪ੍ਰੇਮ ਦੇ ਬੋਲ ਬੋਲੇ।
ਮ੍ਰਿਦੁਲ ਕਿਰਪਾਲ ਵਿਸਾਲ ਸੁਭਾਉ।
ਹਾਂ, ਕਿੰਨਾ ਮਿੱਠਾ ਤੇ ਵਿਸ਼ਾਲ ਸੁਭਾਅ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦਾ। ਇਹ ਜਿਹੜੇ ਮਹੰਤ ਸੰਤ ਰਹੇ ਨੇ, ਤਿਨਾਂ ਨੂੰ ਤਿਨਾਂ ਦੇ ਸਾਧੂ ਜਨ ਜਿਹੜੇ ਸਾਥੀ ਉਹ ਕਹਿ ਰਹੇ ਨੇ।
ਭੋਜਨ ਸੌਜ ਆਨ ਜਬ ਬੈਸੇ।
ਕਹਿੰਦੇ ਜਦੋਂ ਭੋਜਨ ਦੀ ਰਸਤ ਬਸਤ ਲਿਆ ਕਰਕੇ ਸਾਰਾ ਉਹ ਸਾਜੋ ਸਮਾਨ ਰੱਖ ਕੇ ਤੁਹਾਡੇ ਕੋਲ ਬੈਠੇ,
ਚਲਨ ਰਜਾਏ ਦੀਨ ਤੁਮ ਕੈਸੇ।
ਤੇ ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਕਿਉਂ ਆਖਿਆ ਹੈ ਬਈ ਜਾਓ ਹੁਣ ਅਸੀਂ ਆਪੇ ਬਣਾ ਲਾਂਗੇ, ਇਹ ਤੁਸੀਂ ਕਿਉਂ ਕਿਹਾ?
ਸੁਨ ਮਹੰਤ ਬੋਲਿਓ ਪਰਵਾਨੀ।
ਉਸ ਵੇਲੇ ਮਹੰਤ ਜੀ ਇਸ ਸੰਤ ਜੀ ਸਾਧੂ ਦੇ ਬੋਲ ਸੁਣ ਕੇ ਤੇ ਜੋ ਮਹੰਤ ਜੀ ਬੋਲੇ ਹਨ,
ਇਹ ਕੋ ਪਰਮ ਪੁਰਖ ਸੁਖਦਾਨੀ।
ਕਹਿੰਦੇ ਇਹ ਕੋਈ ਪਰਮ ਪੁਰਖ ਹੈ ਸੁਖ ਦੇਣ ਵਾਲਾ।
ਕਲਾਵਾਨ ਗਿਆਨੀ ਗੁਣ ਖਾਨੀ।
ਇਹ ਗੁਣਾਂ ਦਾ ਘਰ ਹੈ, ਆਪ ਸਰਬ ਕਲਾ ਸੰਪੂਰਨ ਹਨ।
ਦੁਰਿਓ ਰਹਿ ਗਤ ਪਰ ਹੈ ਨ ਜਾਣੀ।
ਛਿਪੇ ਰਹਿੰਦੇ, ਇਹਨਾਂ ਦੀ ਖੇਡ, ਇਹਨਾਂ ਦੀ ਹਾਲਤ ਕਹਿੰਦੇ ਜਾਣੀ ਨਹੀਂ ਜਾ ਸਕਦੀ।
ਭਇਓ ਅਸਹਿ ਮੁਝ ਤੇਜ ਪ੍ਰਭਾਉ।
ਕਹਿੰਦੇ ਉਹ ਬੈਠੇ ਸਨ ਥੱਲੇ ਤੇ ਮੇਰਾ ਹੁਣ ਮੈਂ ਆਪਣੇ ਤਕੀਏ ਆਪਣੇ ਆਸ਼ਰਮ ਦੇ ਵਿੱਚ ਬੈਠਾ ਹਾਂ ਤੇ ਮੈਂ ਆਪਣੀ ਗੱਦੀ ਤੋਂ ਥੱਲੇ ਉਹਨਾਂ ਦੇ ਬਰਾਬਰ ਨਹੀਂ ਸੀ ਬੈਠ ਸਕਦਾ। ਮੈਂ ਉੱਚਾ ਬੈਠਾ ਸੀ, ਉਹ ਨੀਵੇਂ ਭੁੰਜੇ ਬੈਠੇ ਸਨ। ਉਹਨਾਂ ਦਾ ਜਿਹੜਾ ਤੇਜ ਪ੍ਰਤਾਪ ਸੀ ਉਹ ਬੜਾ ਵੱਡਾ ਸੀ।
ਯਾ ਤੇ ਕੀਨੀ ਜਾਨ ਨ ਜਾਊ।
ਇਸ ਵਾਸਤੇ ਮੈਂ ਨਹੀਂ ਸੀ ਚਾਹੁੰਦਾ ਕਿ ਉਹਨਾਂ ਨੂੰ ਮੈਂ ਆਪਣੇ ਤੋਂ ਨੀਵੀਂ ਥਾਂ ਤੇ ਬਿਠਾਵਾਂ, ਉਹਨਾਂ ਦਾ ਨਿਰਾਦਰ ਕਰਾਂ। ਇਸ ਵਾਸਤੇ ਮੈਂ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਚਲੇ ਜਾਓ।
ਅਸ ਕਹਿ ਤਬ ਕੀਨੋ ਪੁਨ ਅਸਨਾ।
ਤੇ ਕਹਿੰਦੇ ਇਸ ਤਰ੍ਹਾਂ ਇਹ ਬਚਨ ਵਿਲਾਸ ਆਪਸ ਦੇ ਵਿੱਚ ਮਹਾਤਮਾ ਇਹ ਸੰਤ ਸਾਧੂ ਕਰ ਰਹੇ ਤੇ ਫਿਰ ਇਹਨਾਂ ਨੇ ਉਹ ਲੰਗਰ ਪ੍ਰਸ਼ਾਦ ਛਕਣਾ ਕਰਨਾ ਹੈ।
ਖਾਨ ਲਗੇ ਸਵਾਦਨ ਲੈ ਰਸਨਾ।
ਬੜੇ ਆਨੰਦ ਸਹਿਤ ਸਵਾਦ ਦੇ ਨਾਲ ਫਿਰ ਉਹ ਭੋਜਨ ਤਿਆਰ ਕਰ ਸਕਦੇ।
ਸਦਾ ਘ੍ਰਿਤ ਮੇਲਿਓ ਸੰਗ ਪਾਇਸ।
ਕਹਿੰਦੇ ਵੀ ਘਿਓ, ਦੁੱਧ ਤੇ ਚੀਨੀ ਮਿਲਾ ਕਰਕੇ ਚਾਵਲ ਪਾ ਕੇ ਵਿੱਚ।
ਸੰਤ ਛੁਤਾਤੁਰ ਤ੍ਰਿਪਤੇ ਖਾਇਸ।
ਹਾਂ, ਕਹਿੰਦੇ ਸ਼ੁਦਾਤੁਰ ਜਿਹੜੇ ਸੰਤ ਸਨ, ਇਹਨਾਂ ਨੇ ਵਧੀਆ ਪਦਾਰਥ ਬਣਾਏ ਉਸ ਰਸਤ ਬਸਤ ਦੇ। ਕਈ ਦਿਨਾਂ ਤੋਂ ਭੁੱਖੇ ਸਨ, ਅੱਜ ਤ੍ਰਿਪਤ ਹੋਏ, ਛਕਿਆ ਜਦੋਂ ਲੰਗਰ ਰੱਜ ਕੇ।
ਮਨ ਪ੍ਰਸੀਦਵੈ ਬਚਨ ਵਖਾਨੇ।
ਪ੍ਰਸੰਨ ਹੋ ਕਰਕੇ ਜਦੋਂ ਪੇਟ ਭਰ ਅੱਜ ਲੰਗਰ ਮਿਲਿਆ ਤੇ ਉਹਨਾਂ ਸਾਧੂਆਂ ਦੇ ਜੋ ਬੋਲ ਨੇ ਭਾਈ ਉਹ ਸੁਣੋ।
ਇਹ ਕਰਤਾਰ ਪਠਿਓ ਹਮ ਜਾਣੇ।
ਕਹਿੰਦੇ ਮਾਨੋ ਇਹ ਕਰਤਾਰ ਉਸ ਅਕਾਲ ਪੁਰਖ ਪਰਮਾਤਮਾ ਨੇ ਭੇਜਿਆ ਸਾਡੇ ਪਾਸ ਇਹ ਲੰਗਰ ਪ੍ਰਸ਼ਾਦ ਰਸਤ ਬਸਤ।
ਕਿਦੋ ਸਰੀਰ ਧਾਰ ਕਰਤਾਰਾ।
ਮਾਨੋ ਆਪ ਉਹ ਅਕਾਲ ਪੁਰਖ, ਉਹ ਕਰਤਾਰ, ਉਹ ਵਾਹਿਗੁਰੂ ਸਰੀਰ ਧਾਰ ਕੇ
ਆਨ ਲੀਨ ਸੁਧ ਦੀਨ ਆਹਾਰਾ।
ਉਹਨੇ ਆਪ ਆ ਸਾਡੀ ਖਬਰ ਲਈ ਹੈ, ਸੁਧ ਲਈ ਹੈ, ਆਪ ਆਏ ਉਹ ਪਰਮੇਸ਼ਰ ਰਸਤ ਬਸਤ ਲੈ ਕਰਕੇ।
ਸਪਤ ਦਿਵਸ ਕੇ ਛੁੱਧ ਸਤਾਏ।
ਆਖੋ ਸਤਨਾਮ ਸ੍ਰੀ ਵਾਹਿਗੁਰੂ। 7 ਦਿਨ ਹੋ ਗਏ ਸਨ, ਅੱਜ 7 ਦਿਨ ਹੋ ਗਏ ਸੀ ਭੋਜਨ ਨਹੀਂ ਸੀ ਕੀਤਾ,
ਅਬ ਭੋਜਨ ਕਰ ਹਮ ਤ੍ਰਿਪਤਾਏ।
ਤੇ ਹੁਣ ਭੋਜਨ ਕਰਕੇ ਲੰਗਰ ਛਕ ਕੇ ਤ੍ਰਿਪਤ ਹੋ ਗਏ ਹਾਂ।
ਇਤ ਸ਼੍ਰੀ ਨਾਨਕ ਪੁਰ ਦਿਸ਼ ਗਵਨੂ।
ਇਧਰ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਆਪਣੇ ਘਰ ਨੂੰ, ਨਗਰ ਨੂੰ ਚੱਲ ਪਏ ਤਲਵੰਡੀ ਨੂੰ।
ਅਰਧ ਪੰਥ ਪਹੁੰਚੇ ਗੁਣ ਭਵਨੂ।
ਜਦੋਂ ਅੱਧਾ ਕੁ ਰਸਤਾ ਪੈਂਡਾ ਤੈਅ ਕਰ ਆਏ ਗੁਣਾਂ ਦੇ ਘਰ ਮਹਾਰਾਜ ਗੁਰੂ ਨਾਨਕ ਸਾਹਿਬ,
ਸੋਚ ਵਿਮੋਚਨ ਸੋਚਨ ਲਾਗੇ।
ਸੋਚਾਂ ਦਾ ਨਾਸ ਕਰਨ ਵਾਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਅੱਧਾ ਕੁ ਰਸਤਾ ਭਾਈ ਬਾਲਾ ਕਹਿੰਦਾ ਅਸੀਂ ਲੰਘ ਆਏ ਨਾ, ਤੇ ਗੁਰੂ ਨਾਨਕ ਸਾਹਿਬ ਹੁਣ ਸੋਚੀ ਪੈ ਗਏ।
ਹਟਕਤ ਚਿਤ ਪਗ ਪਰਹਿ ਆਗੇ।
ਹਾਂ, ਕਹਿੰਦੇ ਹਟਕਤ ਚਿੱਤ, ਜਿਹੜਾ ਚਿੱਤ ਹੈ ਉਹਦੇ ਵਿੱਚ ਹੁਣ ਡਰ ਹੈ, ਪੈਰ ਅੱਗੇ ਨਹੀਂ ਮਹਾਰਾਜ ਦਾ ਪੱਟਿਆ ਜਾਂਦਾ।
ਚਿੰਤਾ ਤੁਰ ਸਵੇ ਹੈ ਗੁਣ ਖਾਨੀ।
ਚਿੰਤਾ ਦੇ ਵਿੱਚ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ।
ਬੋਲੇ ਮੁਝ ਸੋ ਅਸਥਿਤ ਬਾਨੀ।
ਭਾਈ ਬਾਲਾ ਕਹਿੰਦਾ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਮੈਨੂੰ ਇੰਜ ਆਖਦੇ ਕੋਲੋਂ,
ਇਹ ਕੀਨੋ ਕਿਆ ਹਮਨੇ ਕਾਮਾ।
ਬਾਲਿਆ ਇਹ ਆਪਾਂ ਕੀ ਕੀਤਾ ਹੈ,
ਉੱਤਰ ਕੋ ਦੇ ਹੈ ਜਨ ਧਾਮਾ।
ਮੈਨੂੰ ਆਹ ਦੱਸ ਵੀ ਹੁਣ ਕੀ ਜਵਾਬ ਦੇਵਾਂਗੇ। ਪਿਤਾ ਨੇ ਭੇਜਿਆ ਸੀ ਵੀ ਸੌਦਾ ਕਰਕੇ ਆਇਆ ਜੇ, ਖਰਾ ਸੌਦਾ ਜਿਹਦੇ 'ਚ ਵੱਡਾ ਲਾਭ ਹੋਵੇ, ਵੱਡਾ ਮੁਨਾਫਾ ਹੋਵੇ। ਤੇ ਬੇਨਤੀ ਕਰਾਂ ਵੀ ਪਿਤਾ ਨੂੰ ਪ੍ਰੇਰਨ ਵਾਲਾ ਕੌਣ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਆਪ ਨੇ। ਪਿੱਛੇ ਆਪ ਇਤਿਹਾਸ ਸੁਣ ਆਏ ਹੋ। ਹੁਣ ਮਹਾਰਾਜ ਕਹਿੰਦੇ ਪਿਤਾ ਨੂੰ ਕੀ ਉੱਤਰ ਦੇਵਾਂਗੇ, ਕੀ ਆਖਾਂਗੇ?
ਪਿਤ ਕੋ ਅਧਿਕ ਕ੍ਰੋਧ ਉਪਜੈ ਹੈ।
ਪਿਤਾ ਜੀ ਬੜਾ ਕ੍ਰੋਧ ਕਰਨਗੇ, ਗੁੱਸਾ ਕਰਨਗੇ,
ਮੁਝ ਤੁਝ ਸੋ ਦੇ ਗਾਰ ਲਰੈ ਹੈ।
ਤੇ ਤੈਨੂੰ ਤੇ ਮੈਨੂੰ ਬੁਰਾ ਭਲਾ ਵੀ ਕਹਿਣਗੇ, ਸਾਡੇ ਨਾਲ ਲੜਨਗੇ ਵੀ।
ਮੈਂ ਭਾਖਿਓ ਕਛ ਦੋਸ਼ ਨ
ਭਾਈ ਬਾਲਾ ਕਹਿੰਦਾ, ਮਹਾਰਾਜ ਗੁਰੂ ਅੰਗਦ ਸਾਹਿਬ ਜੀ, ਮੈਂ ਤੇ ਉਸੇ ਵੇਲੇ ਹੀ ਕਹਿ ਦਿੱਤਾ ਵੀ ਮੇਰਾ ਕੋਈ ਦੋਸ਼ ਨਹੀਂ ਹੈ।
ਤੁਮ ਕੋ ਬਰਜ ਰਹਿਓ ਬਹੁ ਤੇਰੋ।
ਹਾਂ, ਮੈਂ ਤੇ ਬੜਾ ਰੋਕਿਆ ਸੀ ਤੁਹਾਨੂੰ, ਮੈਂ ਤੇ ਬੜਾ ਵਰਜਿਆ ਸੀ।
ਆਪ ਜਾਨ ਕੈ ਕੀਨ ਕੋ ਕਾਜੋ।
ਇਹ ਸਾਰਾ ਕੁਝ ਜੋ ਕੀਤਾ ਹੈ ਨਾ, ਇਹ ਤੁਸੀਂ ਕੀਤਾ ਹੈ।
ਚਿਤ ਕਿਉ ਚਿੰਤ ਧਰੀ ਤੁਮ ਆਜੋ।
ਤੇ ਹੁਣ ਕਿਉਂ ਚਿੰਤਾ ਕਰਦੇ ਹੋ? ਹੁਣ ਕਿਉਂ, ਕਿਸ ਗੱਲ ਦਾ ਡਰ ਹੈ? ਜਦੋਂ ਮੈਂ ਰੋਕਿਆ ਸੀ ਉਦੋਂ ਤੁਸੀਂ ਰੁਕੇ ਨਹੀਂ, ਪਰ ਹੁਣ ਕਾਹਦਾ ਡਰ ਹੈ?
ਅਬ ਜਿਮ ਹੋਏ ਸਹਹੁ ਸੋ ਰੀਤੀ।
ਤੇ ਹੁਣ ਜੋ ਹੋਵੇਗਾ ਉਹ ਤੁਹਾਨੂੰ ਸਹਿਣਾ ਪੈਣਾ ਹੈ।
ਸੂਧੀ ਹੋਏ ਅਥਵਾ ਵਿਪਰੀਤੀ।
ਕੋਈ ਸਿੱਧੀ ਹੋਵੇ ਜਾਂ ਵਿਪਰੀਤ ਹੋਵੇ, ਚੰਗਾ ਹੋਵੇ ਮਾੜਾ ਹੋਵੇ, ਉਹ ਤੁਹਾਡੇ ਨਾਲ ਹੋਣਾ। ਮੈਨੂੰ ਇਸ ਚੀਜ਼ ਦੇ ਨਾਲ ਕੋਈ ਮਤਲਬ ਨਹੀਂ, ਮੈਂ ਬਾਹਰ ਹਾਂ ਇਸ ਕੰਮ ਤੋਂ।
ਮੁਝ ਕੋ ਚਿੰਤ ਨ ਏਕ ਵਿਆਪੇ।
ਭਾਈ ਬਾਲਾ ਕਹਿੰਦਾ, ਮੈਨੂੰ ਤੇ ਇੱਕ ਕੋਈ ਚਿੰਤਾ ਹੈ ਹੀ ਨਹੀਂ, ਮੈਨੂੰ ਨਹੀਂ ਕੋਈ ਵੀ ਫਿਕਰ।
ਧਨ ਤੁਮਰਾ ਖਰਚਿਓ ਤੁਮ ਆਪੇ।
ਮਹਾਰਾਜ ਜੀ, ਫਿਕਰ ਤੇ ਮੈਨੂੰ ਤਾਂ ਹੋਵੇ ਜੇ ਮੇਰੀ ਮਾਇਆ ਹੋਵੇ, ਮਾਇਆ ਤੁਹਾਡੀ ਸੀ, ਤੁਸੀਂ ਖਰਚ ਕੀਤੀ, ਮੈਨੂੰ ਇਸ ਚੀਜ਼ ਦਾ ਕੀ ਹੁਣ ਸੰਸਾ ਹੈ?
ਬਹੁਰ ਨ ਮੈਂ ਤੁਮ ਤੇ ਕਛ ਸਿਆਣਾ।
ਤੇ ਫੇਰ ਆ ਵੀ ਦੇਖੋ ਹਾਂ, ਮੈਂ ਕੋਈ ਬਹੁਤਾ ਸਿਆਣਾ ਥੋੜੀ ਹਾਂ ਤੁਹਾਡੇ ਤੋਂ।
ਸਭ ਜਾਣਹਿਗੇ ਬੈਸ ਸਮਾਨਾ।
ਤੇ ਸਾਰਿਆਂ ਨੂੰ ਪਤਾ ਹੀ ਹੈ, ਆਪਣੀ ਬਰਾਬਰ ਦੀ ਉਮਰ ਹੈ, ਮੈਂ ਕੋਈ ਬਹੁਤਾ ਵੱਡਾ ਨਹੀਂ ਹਾਂ ਤੁਹਾਡੇ ਤੋਂ।
ਪੁਨ ਮੈਂ ਹੋ ਆਇਸ ਅਨੁਸਾਰੀ।
ਤੇ ਮੈਂ ਤੇ ਮਹਾਰਾਜ ਜੀ ਆਇਸ ਆਗਿਆ ਦੇ ਵਿੱਚ ਆਇਆ ਸਾਂ।
ਤਬ ਪਿਤ ਭੇਜਿਓ ਦਾਸ ਵਿਚਾਰੀ।
ਤੁਹਾਡੇ ਪਿਤਾ ਜੀ ਨੇ ਮੈਨੂੰ ਦਾਸ ਜਾਣ ਕਰਕੇ ਨਾਲ ਭੇਜਿਆ।
ਯਾ ਤੇ ਦੋਸ਼ ਨ ਮਮ ਪਰਖਾਨਹਿ।
ਤੇ ਮੇਰੇ ਤੇ ਕੋਈ ਦੋਸ਼ ਹੀ ਨਹੀਂ ਹੈਗਾ।
ਕਰਮ ਸ਼ੁਭ ਅਸ਼ੁਭ ਤੁਮਰੋ ਜਾਣਹਿ।
ਜੋ ਕਰਮ ਕੀਤਾ ਹੈ, ਚੰਗਾ ਕੀਤਾ ਚਾਹੇ ਮਾੜਾ ਕੀਤਾ, ਸ਼ੁਭ ਹੋਇਆ ਅਸ਼ੁਭ ਹੋਇਆ, ਉਹ ਤੁਸੀਂ ਜਾਣੋ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਗਟੀ ਗਿਣਤ ਬੋਲੇ ਬਚ ਦੋ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਹੁਣ ਇਸ ਤਰ੍ਹਾਂ ਵਿਚਾਰਾਂ ਕਰਦੇ ਹੋਏ ਬੋਲੇ।
ਨਿਅਰਾਨੀ ਤਲਵੰਡੀ ਸੋ।
ਹਾਂ, ਇਸ ਤਰ੍ਹਾਂ ਨਾ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਹੋਏ ਭਾਈ ਬਾਲਾ ਜੀ ਕਹਿੰਦੇ ਬਈ ਇੰਨੇ ਨੂੰ ਤਲਵੰਡੀ ਵੀ ਨੇੜੇ ਆ ਗਿਆ, ਸਾਹਮਣੇ ਨਜ਼ਰ ਆਉਣ ਲੱਗ ਪਿਆ ਪਿੰਡ।
ਹਉ ਤੋ ਚਲ ਆਇਓ ਨਿਜ ਸਦਨਾ।
ਭਾਈ ਬਾਲਾ ਜੀ ਕਹਿੰਦੇ, ਮੈਂ ਤੇ ਆਪਣੇ ਘਰ ਨੂੰ ਆ ਗਿਆ।
ਪੁਰ ਨ ਪ੍ਰਵੇਸ਼ੇ ਤਜ ਬਦਨਾ।
ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨਹੀਂ ਆਏ ਘਰ। ਜਦੋਂ ਵੇਖਿਆ ਵੀ ਪਿੰਡ ਨੇੜੇ ਆ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦਿਆਂ ਆਪਸ ਦੇ ਵਿੱਚ ਅਸੀਂ ਆਉਂਦੇ ਰਹੇ। ਜਦੋਂ ਨਗਰ ਆ ਗਿਆ, ਮੈਂ ਆਪਣੇ ਘਰ ਨੂੰ ਚਲਿਆ ਗਿਆ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨਹੀਂ ਘਰ ਪਹੁੰਚੇ।
ਏਕ ਤਾਲ ਜਲਹੀਨ ਜੋ ਦੂਰੀ।
ਇੱਕ ਨਗਰ ਦੇ ਬਾਹਰ ਦੂਰ ਤਲਾਬ ਸੀ, ਟੋਭਾ ਸੀ ਕੱਚਾ,
ਤਹ ਬੈਸੇ ਬੈਸਕ ਜਿਵ ਰੂਰੀ।
ਤੇ ਉਹ ਖਾਲੀ ਸੀ ਪਾਣੀ ਤੋਂ ਬਿਨਾਂ। ਉਸ ਟੋਭੇ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜਾ ਕੇ ਤੇ ਬਹਿ ਗਏ।
ਸੁਣਿਓ ਜਬੈ ਆਇਓ ਘਰ ਬਾਲਾ।
ਤੇ ਜਦੋਂ ਪਿਤਾ ਜੀ ਨੂੰ ਖਬਰ ਮਿਲੀ, ਪਤਾ ਲੱਗ ਗਿਆ ਬਈ ਭਾਈ ਬਾਲਾ ਆਪਣੇ ਘਰ ਆ ਗਿਆ।
ਭਇਓ ਹੌਲ ਕਾਰੂ ਤਤਕਾਲਾ।
ਭਾਈ ਬਾਲੇ ਦਾ ਆਉਣਾ ਸੁਣ ਕੇ ਪਿਤਾ ਜੀ ਨੂੰ ਮਾਨੋ ਕਹਿੰਦੇ ਉਸ ਵੇਲੇ ਇੱਕ ਹੌਲ ਪਿਆ ਦਿਲ ਨੂੰ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਘਰ ਕਿਉਂ ਨਹੀਂ ਆਏ।
ਕਰੂਰ ਬਿਲੋਕਤ ਬਚਨ ਅਲਾਇਆ।
ਤੇ ਉਸ ਵੇਲੇ ਬੜੇ ਗੁੱਸੇ ਦੇ ਵਿੱਚ ਕਹਿੰਦੇ ਵੇਖਦਿਆਂ ਹੋਇਆਂ ਮੇਰੇ ਵੱਲ ਆਖਦੇ,
ਕਹਾ ਕਾਲ ਖਿਦ ਨਾਨਕ ਕਹਿਵਾ।
ਹਾਂ ਕਹਿੰਦੇ ਮੈਨੂੰ ਬੁਲਾ ਲਿਆ ਘਰੋਂ, ਸੇਵਕ ਭੇਜਿਆ, ਮੈਨੂੰ ਘਰੋਂ ਸੱਦ ਲਿਆ। ਮੇਰੇ ਵੱਲ ਬੜੀ ਕੌੜੀ ਅੱਖ ਦੇ ਨਾਲ ਵੇਖਦਿਆਂ ਹੋਇਆਂ ਪਿਤਾ ਜੀ ਆਖਿਆ, ਨਾਨਕ ਕਿੱਥੇ ਹੈ? ਪੈਸੇ ਲੈ ਕੇ ਗਏ ਸੀ ਮਾਇਆ, ਉਹ ਕਿੱਥੇ ਛੱਡੀ ਹੈ?
ਤਜਿਓ ਸੰਗ ਕਿਉ ਪਾਛੇ ਰਹਿਵਾ।
ਆਹ ਦੱਸੋ ਬਈ ਕਿਉਂ ਛੱਡ ਆਏ ਗੁਰੂ ਨਾਨਕ ਸਾਹਿਬ ਦਾ ਸਾਥ? ਆਹ ਦੱਸੋ ਬਈ ਜਾਂ ਕਿ ਪਿੱਛੇ ਆਪ ਹੀ ਰਹਿ ਗਏ।
ਬਨਜਿਓ ਬਨਜ ਕਿਦੋ ਤੁਮ ਨਾਹੀ।
ਤੇ ਜਿਹੜਾ ਤੁਹਾਨੂੰ ਕੰਮ ਭੇਜਿਆ ਸੀ ਵਪਾਰ ਦਾ, ਵਣਜ ਕਰਨ ਦਾ, ਖਰਾ ਸੌਦਾ ਕਰਨ ਦਾ, ਉਹ ਕੀਤਾ ਕਿ ਨਹੀਂ ਕੀਤਾ?
ਦਿਆ ਸੁਧ ਗਾ ਨਿਜ ਘਰ ਮਾਹੀ।
ਤੇ ਉਸ ਵੇਲੇ ਕਹਿੰਦੇ ਬਈ ਖਬਰ ਕਿਉਂ ਨਹੀਂ ਦਿੱਤੀ ਆ ਕੇ? ਤੂੰ ਆਇਆ ਹੈ ਤੇ ਆਪਣੇ ਘਰ ਚਲਿਆ ਗਿਆ, ਕਿਉਂ ਨਹੀਂ ਦੱਸਿਆ ਸਾਨੂੰ ਆ ਕੇ?
ਕਿਹ ਨਗਰੀ ਮੈਂ ਤਿਹ ਕੋ ਛੋਰਾ।
ਦੱਸੋ ਕਿਸ ਨਗਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਛੱਡਿਆ ਤੁਸੀਂ?
ਰੂਠ ਰਿਓ ਕਿਉ ਤੈ ਨ ਬਹੋਰਾ।
ਤੇ ਦੱਸੋ ਬਈ ਜੇਕਰ ਗੁਰੂ ਨਾਨਕ ਸਾਹਿਬ ਤੁਹਾਡੇ ਨਾਲੋਂ ਕਿਸੇ ਗੱਲ ਤੋਂ ਰੁੱਸ ਗਏ ਤੇ ਕਿਉਂ ਨਹੀਂ ਬੁਲਾ ਕੇ ਨਾਲ ਲਿਆਂਦਾ, ਕਿਉਂ ਕੱਲਿਆਂ ਛੱਡ ਆਏ?
ਅਸ ਬਚ ਸੁਨ ਕੈ ਬਿਰਾ ਉਵਾਚੀ।
ਇਹ ਗੱਲ ਜਦੋਂ ਸੁਣੀ ਹੈ ਪਿਤਾ ਜੀ ਦੀ ਭਾਈ ਬਾਲੇ ਨੇ, ਭਾਈ ਬਾਲਾ ਫਿਰ ਉਸ ਵੇਲੇ ਕਹਿੰਦੇ ਮੈਂ ਬੋਲਿਆ,
ਜਬ ਬਿਧ ਬੀਤੀ ਬਤਾਈ ਸਾਚੀ।
ਜਿਵੇਂ ਜਿਵੇਂ ਬਤੀਤ ਹੋਈ, ਜਿਵੇਂ ਜਿਵੇਂ ਬੀਤੀ ਸਾਡੀ, ਜਿਵੇਂ ਜਿਵੇਂ ਇਤਿਹਾਸ ਹੋਇਆ, ਮੈਂ ਸਾਰਾ ਦੱਸਿਆ।
ਇਕ ਕਾਨਨ ਮੈਂ ਹੁਤੇ ਫਕੀਰਾ।
ਕਹਿੰਦਾ ਵੀ ਜਾ ਰਹੇ ਸਾਂ ਅਸੀਂ, ਭਾਈ ਬਾਲਾ ਦੱਸ ਰਿਹਾ ਪਿਤਾ ਜੀ, ਅਸੀਂ ਜਾ ਰਹੇ ਸਾਂ ਜੰਗਲ ਦੇ ਵਿੱਚ, ਇੱਕ ਥਾਂ ਦੇ ਉੱਤੇ ਕੁਝ ਫਕੀਰ, ਕੁਝ ਸੰਤ ਬੈਠੇ ਸਨ, ਮਹਾਤਮਾ।
ਚਲੇ ਜਾਤ ਬੈਸੇ ਤਿਨ ਤੀਰਾ।
ਤੇ ਗੁਰੂ ਨਾਨਕ ਸਾਹਿਬ ਜਾਂਦਿਆਂ ਸਾਰ ਉਹਨਾਂ ਦੇ ਕੋਲ ਬਹਿ ਗਏ।
ਕਛੁਕ ਪਰਸਪਰ ਬੋਲਨ ਕੀਨਾ।
ਉਹਨਾਂ ਦੇ ਕੋਲ ਬਹਿ ਕਰਕੇ ਕੁਝ ਕੁ ਦੇਰ ਉਹਨਾਂ ਨਾਲ ਗੱਲਬਾਤ ਕੀਤੀ।
ਭੋਜਨ ਹਿਤ ਤਿਨ ਕੋ ਧਨ ਦੀਨਾ।
ਤੇ ਜਿਹੜੀ ਉਹ ਬਾਇਆ ਤੁਸੀਂ 20 ਰੁਪਈਏ ਦਿੱਤੇ ਸੀ, ਉਹ ਉਹਨਾਂ ਸੰਤਾਂ, ਉਹਨਾਂ ਸਾਧੂਆਂ ਨੂੰ ਦੇ ਦਿੱਤੇ ਗੁਰੂ ਨਾਨਕ ਸਾਹਿਬ ਨੇ।
ਕਹਿਨ ਲਗੇ ਪਿਤ ਆਇਸ ਜੈਸੀ।
ਤੇ ਆਖਣ ਲੱਗੇ ਕਿ ਜਿਵੇਂ ਪਿਤਾ ਜੀ ਦਾ ਹੁਕਮ ਸੀ, ਪਿਤਾ ਜੀ ਨੇ ਜੋ ਆਗਿਆ ਕੀਤੀ ਸੀ,
ਭਲੇ ਬਨਜ ਕੀ ਕੀਨੀ ਤੈਸੀ।
ਪਿਤਾ ਜੀ ਨੇ ਆਖਿਆ ਸੀ ਭਲਾ ਵਣਜ ਕਰਿਆ ਜੇ, ਖਰਾ ਸੌਦਾ ਕਰਨਾ।
ਦੇ ਕਰ ਦਰਬ ਕਰਨ ਮੁਰ ਆਏ।
ਤੇ ਕਹਿੰਦੇ ਉਹ ਬਾਇਆ ਸੰਤਾਂ ਸਾਧੂਆਂ ਨੂੰ ਦੇ ਲੰਗਰ ਛਕਾ ਕੇ ਵਾਪਸ ਘਰ ਨੂੰ ਆ ਗਏ।
ਨਗਰ ਬਹਿਰ ਬੈਸੇ ਕਿਸ ਥਾਏ।
ਤੇ ਜਦੋਂ ਨਗਰ ਦੇ ਕੋਲ ਆਏ ਤੇ ਉਹ ਪਹੁੰਚੇ ਨਹੀਂ, ਫਿਰ ਨਗਰ ਦੇ ਬਾਹਰ ਹੀ ਮਾਨੋ ਕਿਸੇ ਥਾਂ ਬੈਠੇ ਹੋਣਗੇ।
ਕ੍ਰੋਧ ਕਰਨ ਤੁਮ ਤੇ ਡਰ ਧਰ ਕੈ।
ਤੁਹਾਡੇ ਗੁੱਸੇ ਤੋਂ ਪਿਤਾ ਜੀ ਨੂੰ ਕਹਿ ਰਹੇ ਭਾਈ ਬਾਲਾ ਜੀ, ਕਹਿੰਦੇ ਮਹਿਤਾ ਜੀ, ਤੁਹਾਡਾ ਗੁੱਸੇ ਦਾ ਸੁਭਾਅ ਹੈ, ਤੁਹਾਡੇ ਤੋਂ ਡਰਦੇ ਹੋਏ ਮਹਾਰਾਜ ਘਰ ਨਹੀਂ ਆਏ।
ਸਦਨ ਨ ਆਏ ਇਹ ਵਿਚਰਿ ਕੈ।
ਇਹੋ ਹੀ ਗੱਲ ਵਿਚਾਰ ਕੇ ਉਹ ਘਰ ਨਹੀਂ ਪਹੁੰਚੇ।
ਅਸ ਸੁਨ ਕਾਲੂ ਕ੍ਰੋਧ ਨ ਥੋਰਾ।
ਬਾਬਾ ਮਹਿਤਾ ਕਾਲੂ ਨੇ ਜਦੋਂ ਸੁਣਿਆ ਬਈ ਸਾਧੂਆਂ ਨੂੰ ਬਾਇਆ ਦੇ ਆਏ ਨੇ, ਫੇਰ ਗੁੱਸਾ ਬਹੁਤ ਜ਼ਿਆਦਾ ਵੱਡਾ ਵੱਧ ਗਿਆ।
ਪਰਸਟ ਘ੍ਰਿਤ ਜਿਉ ਪਾਵਕ ਜੋਰਾ।
ਤੇ ਇੰਜ ਸਮਝ ਲਓ, ਕਵੀ ਜੀ ਕਹਿੰਦੇ ਵੀ ਜਿਵੇਂ ਅੱਗ ਬਲਦੀ ਦੇ ਉੱਤੇ ਘਿਓ ਪਾ ਦਿੱਤਾ ਤੇ ਅੱਗ ਵੱਧ ਜਾਵੇ, ਇਸ ਤਰ੍ਹਾਂ ਭਾਈ ਬਾਲੇ ਦੇ ਬੋਲ ਸੁਣ ਕੇ, ਸਾਰੀ ਦਾਸਤਾਂ ਸੁਣ ਕੇ ਪਿਤਾ ਜੀ ਨੂੰ ਬੜਾ ਗੁੱਸਾ ਆ ਗਿਆ।
ਕਹੈ ਕਿ ਮੁਝ ਕੋ ਦੇਹੋ ਬਤਾਈ।
ਭਾਈ ਬਾਲੇ ਨੂੰ ਮਹਾਰਾਜ ਦੇ ਪਿਤਾ ਬਾਬਾ ਮਹਿਤਾ ਕਾਲੂ ਕਹਿੰਦੇ, ਮੈਨੂੰ ਦੱਸ,
ਚਲੋ ਸੰਤ ਬੈਸਿਓ ਜਿਹ ਥਾਈ।
ਚੱਲ ਮੇਰੇ ਨਾਲ, ਮੈਨੂੰ ਦੱਸ ਕਿੱਥੇ ਬੈਠਾ ਹੈ ਨਾਨਕ।
ਮੁਖ ਤੇ ਬੋਲਤ ਗਿਰਾ ਕਠੋਰਾ।
ਮਹਾਰਾਜ ਦੇ ਪਿਤਾ ਜੀ ਹੁਣ ਬੜੇ ਕਠੋਰ ਗੁੱਸੇ ਦੇ ਵਿੱਚ ਬਚਨ ਕਰਦੇ ਹੋਏ।
ਲੈ ਮੁਝ ਸੰਗ ਚਲਿਓ ਤਿਨ ਓਰਾ।
ਭਾਈ ਬਾਲਾ ਕਹਿੰਦਾ ਉਸ ਵੇਲੇ ਮੈਨੂੰ ਨਾਲ ਲੈ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਚੱਲ ਪਏ।
ਸੁਨੀ ਮਾਤ ਸਭ ਧਨ ਕੀ ਗਾਥਾ।
ਤੇ ਮਾਇਆ ਦੀ ਉਹ ਧਨ ਦੀ ਗੱਲ ਸਾਰੀ ਮਾਤਾ ਜੀ ਨੇ ਜਦੋਂ ਸੁਣੀ ਹੈ,
ਖੋਜਨ ਕਾ ਕਾਲੂ ਰਿਸ ਸਾਥਾ।
ਤੇ ਇਹ ਵੀ ਸੁਣਿਆ ਕਿ ਪਿਤਾ ਜੀ ਬੜੇ ਗੁੱਸੇ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭਾਲ ਦੇ ਵਿੱਚ ਗਏ ਨੇ। ਤੇ ਉਸ ਵੇਲੇ ਫਿਰ ਮਾਂ ਬੇਬੇ ਨਾਨਕੀ ਨੂੰ ਪਿੱਛੇ ਭੇਜਿਆ, ਪਿੱਛੇ ਪਿੱਛੇ ਕੁਝ ਦਾਸ ਭੇਜੇ ਨੇ, ਦਾਸੀਆਂ ਭੇਜੀਆਂ, ਜਾਓ ਜਾ ਕੇ ਮੇਰੇ ਨਾਨਕ ਨੂੰ ਛਡਾਇਆ ਜੇ, ਕਿਉਂਕਿ ਪਿਤਾ ਦਾ ਸੁਭਾਅ ਬੜਾ ਕਠੋਰ ਹੈ। ਉਸ ਵੇਲੇ ਪਿਤਾ ਜੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਜਾਣਗੇ, ਪਾਤਸ਼ਾਹ ਕਿੱਥੇ ਬੈਠੇ ਹੋਏ, ਤੇ ਜਦੋਂ ਪਿਤਾ ਜੀ ਦੇ ਸਾਹਮਣੇ ਆਉਣਗੇ ਤੇ ਫਿਰ ਉਹ ਕੈਸਾ ਦ੍ਰਿਸ਼ ਹੋਵੇਗਾ, ਕੀ ਦਾਸਤਾਂ ਹੁੰਦੀ ਹੈ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਗੁਰੂ ਕਾ ਪਾਵਨ ਇਤਿਹਾਸ ਵਿਚਾਰਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮੈਂ ਆਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਫਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।